ਕੁਝ ਦਿਨ ਪਹਿਲਾਂ ਇੱਕ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਸੀ ਲੁੱਟ ਦਾ, ਆਕਾਸ਼ ਐਵਨਿਊ ਵਿੱਚ ਚਾਰ ਲੁਟੇਰਿਆਂ ਵੱਲੋਂ ਵੜ ਕੇ ਇੱਕ ਘਰ 'ਚ ਉੱਥੇ ਲੁੱਟ ਨੂੰ ਅੰਜਾਮ ਦਿੱਤਾ ਸੀ। ਪਿਸਟਲ ਦੀ ਨੋਕ ਤੇ 1.5 ਲੱਖ ਰੁਪਇਆ ਲੁੱਟ ਕੇ ਹੋਏ ਸੀ ਫਰਾਰ ਤੇ ਉਸ ਤੋਂ ਬਾਅਦ ਪੁਲਿਸ ਨੇ ਉਹ ਰਿਕਵਰੀ ਕਰਦੇ ਹੋਏ ਉਹ ਚਾਰੇ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਪੂਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਵੀ ਇਹ ਦੋਸ਼ੀਆਂ ਨੂੰ ਜਿਹੜਾ ਫੜ ਲਿੱਤਾ ਗਿਆ ਹੈ। ਇਹਨਾਂ ਕੋਲੋਂ ਇੱਕ ਪਿਸਟਲ ਤੇ ਜਿੰਦਾ ਰੌਂਦ ਬਰਾਮਦ ਹੋਏ ਨੇ। ਉਸ ਤੋਂ ਬਾਅਦ 1.5 ਲੱਖ ਰੁਪਇਆ ਬਰਾਮਦ ਹੋਇਆ ਹੈ, ਇੱਕ ਹੋਂਡਾ ਸਿਟੀ ਕਾਰ ਬਰਾਮਦ ਹੋਈ ਹੈ, ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ। ਇਹਨਾਂ ਚਾਰਾਂ ਦੋਸ਼ੀਆਂ ਨੂੰ ਫੜ ਲਿੱਤਾ ਗਿਆ ਹੈ। ਆਓ ਸੁਣਦੇ ਹਾਂ ਪੂਰੀ ਜਾਣਕਾਰੀ ਹੈ ਕੀ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਮੁਕੱਦਮਾ ਨੰਬਰ 4 ਜਿਹੜਾ ਹੈਗਾ 4/1/24 ਨੂੰ ਹੋਇਆ ਸੀਗਾ, ਅੰਡਰ 397 ਤੇ 458 ਤੇ 34 IPC ਦੇ ਤਹਿਤ ਸਦਰ ਪੁਲਿਸ ਸਟੇਸ਼ਨ ਤੇ ਦਰਜ ਹੋਇਆ ਸੀਗਾ। ਇਹ ਮੁਕੱਦਮਾ ਪੰਕਜ ਅਗਰਵਾਲ ਵੱਲੋਂ ਦਰਜ ਹੋਇਆ ਸੀਗਾ, ਜਿਹੜਾ ਆਕਾਸ਼ ਐਵੀਨਿਊ ਸੀਗਾ, ਉਹਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ ਲੁੱਟ ਖੋਹ ਕੀਤੀ ਸੀਗੀ ਤੇ ਨਾਲ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ। ਸੋ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ, ਚਾਰੇ ਦੇ ਚਾਰੇ ਦੋਸ਼ੀ ਜਿਹੜੇ ਹੈਗੇ ਆ, ਜਗਜੀਤ ਸਿੰਘ, ਪ੍ਰਭਜੋਤ ਸਿੰਘ, ਅਮਨਪ੍ਰੀਤ ਸਿੰਘ ਤੇ ਸੁਖਨੂਰ ਸਿੰਘ ਜਿਹੜੇ ਹੈਗੇ ਨੇ, ਚਾਰੇ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹੈਗਾ ਪਿਸਟਲ, ਨਾਲ ਉਹਨਾਂ ਦੇ ਵਿੱਚ ਜਿਹੜਾ ਜਿੰਦਾ ਕਾਰਤੂਸ ਜਿਹੜਾ ਹੈਗਾ ਉਹ, ਮੋਬਾਈਲ ਤੇ ਪੈਸੇ ਜਿਹੜੇ ਉਹਨਾਂ ਨੇ ਖੋਹ ਕੀਤੇ ਸੀਗੇ, 1.5 ਲੱਖ ਦੇ ਕਰੀਬ ਕੀਤਾ ਸੀਗਾ, ਜਿਹਦੇ ਵਿੱਚੋਂ ਅਸੀਂ 20,000 ਇਹਨਾਂ ਕੋਲ ਰਿਕਵਰੀ ਕੀਤੀ ਔਰ 20,000 ਇਹਨਾਂ ਨੇ ਅਕਾਊਂਟ ਜਮ੍ਹਾਂ ਕਰਾਇਆ ਸੀ, ਉਹ ਫਰੀਜ਼ ਕਰ ਲਿਆ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀ ਗੱਡੀ ਦੇ ਵਿੱਚ ਉਹ ਗਏ ਸੀਗੇ, ਹੋਂਡਾ ਸਿਟੀ ਕਾਰ ਤੇ ਮੋਟਰਸਾਈਕਲ ਵੀ ਜਿਹੜਾ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ। ਤੇ ਇਹ ਸਾਰਾ ਜਿਹੜਾ ਹੈਗਾ ਸਾਡੇ ACP ਨੇ ਜਿਹੜੇ ਹੈਗੇ ਆ ਵਰਿੰਦਰ ਖੋਸਾ, SHO ਸਦਰ ਦੀ ਟੀਮ, CIA 2 ਅਮੋਲਕਦੀਪ ਤੇ ਇੰਸਪੈਕਟਰ ਦਿਲਬਾਗ ਸਿੰਘ, ਉਹਨਾਂ ਦੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਔਰ ਇਹ ਜਿਹੜਾ ਰਾਤ ਦਾ ਵੇਲਾ ਸੀਗਾ, ਧੁੰਦ ਕਾਫੀ ਸੀਗੀ, ਉਸ ਕਰਕੇ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਔਰ ਇਹ ਜਿਹੜਾ ਸੀ ਕਾਫੀ ਜਿਹੜਾ ਹੈਗਾ ਮਿਹਨਤ ਤੋਂ ਬਾਅਦ 'ਚ ਇਹ ਕੇਸ ਜਿਹੜਾ ਹੈ ਟਰੇਸ ਕੀਤਾ ਔਰ ਇਹਦੇ ਵਿੱਚ ਚਾਰੇ ਦੋਸ਼ੀ ਜਿਹੜੇ ਹੈਗੇ ਆ ਅਸੀਂ ਫੜ ਲਏ ਨੇ ਜੀ।
ਤੇ ਸਰ, ਇਹ ਕਿਉਂ ਉੱਥੇ ਗਏ ਸੀ? ਕੀ ਕਾਰਨ ਕੀ ਰਿਹਾ?
ਬੇਸਿਕਲੀ ਇਹਨਾਂ ਦੇ ਨਾਲ ਜਿਹੜਾ ਇੱਕ ਹੈਗਾ ਅਮਰਪ੍ਰੀਤ ਸਿੰਘ ਹੈਗਾ, ਉਹ ਸਰਕਾਰੀ ਟੀਚਰ ਸੀਗਾ, ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ। ਸੋ ਇਹਨਾਂ ਨੇ ਇਹਨਾਂ ਨੂੰ ਦੱਸਿਆ ਸੀਗਾ ਕਿ ਇਹਨਾਂ ਦੇ ਕੋਲ ਅਕਸਰ ਘਰ ਦੇ ਵਿੱਚ ਕਾਫੀ ਪੈਸਾ ਹੁੰਦਾ, ਕਿਉਂਕਿ ਇਹਨਾਂ ਦਾ ਬੇਸਿਕਲੀ ਉੱਥੇ ਫਰਨੀਚਰ ਦਾ ਕੰਮ ਹੈ। ਸੋ ਜੇ ਆਪਾਂ ਉੱਥੇ ਡਾਕਾ ਮਾਰਾਂਗੇ ਤਾਂ 7-8 ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਸਾਨੂੰ ਪੈਸੇ ਮਿਲਣ ਦੀ ਉਮੀਦ ਹੈ। ਸੋ ਇਸ ਸਾਜ਼ਿਸ਼ ਤਹਿਤ ਇਹਨਾਂ ਨੇ ਸਾਰੀ ਜਿਹੜੀ ਸੀਗੀ ਘਟਨਾ ਨੂੰ ਅੰਜਾਮ ਦਿੱਤਾ ਜੀ।
ਤੇ ਸਰਕਾਰੀ ਟੀਚਰ ਤੇ ਵੀ ਪਰਚਾ ਦਿੱਤਾ?
ਜੀ, ਉਹਨਾਂ ਨੂੰ ਜਿਹੜਾ ਮਾਸਟਰਮਾਈਂਡ ਉਹੀ ਸੀਗਾ, ਉਹਨਾਂ ਨੇ ਹੀ ਅੱਗੇ ਇਹਨਾਂ ਨੂੰ ਦੱਸਿਆ, ਉਹਨਾਂ ਦੇ ਹਾਇਰ ਕੀਤਾ ਸੀਗਾ ਸਾਰਾ ਕੁਝ ਅੱਗੇ।
ਉਹ ਗ੍ਰਿਫਤਾਰ ਹੈ ਸਰ?
ਬਿਲਕੁਲ ਗ੍ਰਿਫਤਾਰ ਹੈ ਜੀ, ਉਹਨਾਂ ਦਾ ਅਮਨਪ੍ਰੀਤ ਸਿੰਘ ਨਾਮ ਹੈਗਾ ਜੀ, ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਤੇ ਸਰ, ਇਹਨਾਂ ਨੇ ਕੋਈ ਫਿਰੌਤੀ ਵਗੈਰਾ ਵੀ ਮੰਗੀ ਅੰਦਰ ਜਾ ਕੇ?
ਨਹੀਂ, ਫਿਰੌਤੀ ਨਹੀਂ ਮੰਗੀ ਇਹਨਾਂ ਨੇ, ਜਿਹੜੀ ਉੱਥੇ ਲੁੱਟ ਖੋਹ ਕੀਤੀ ਸੀਗੀ, ਲੁੱਟ ਖੋਹ ਕੀਤੀ ਪਿਸਤੌਲ ਵਿਖਾ ਕੇ, ਪਿਸਤੌਲ ਦੀ ਨੋਕ ਦੇ ਵਿੱਚ ਘਰ ਵੜ ਕੇ, ਜਿਹੜਾ ਰਾਤ ਦਾ 8:30 ਵਜੇ ਦਾ ਟਾਈਮ ਸੀਗਾ ਉਦੋਂ ਇਹਨਾਂ ਨੇ ਕੀਤੀ ਆਕਾਸ਼ ਐਵਨਿਊ ਦੇ ਵਿੱਚ।
ਸਰ, ਇਹਨਾਂ ਦੀ ਉਮਰ ਤੇ ਬਿਜ਼ਨਸ ਕੀ ਇਹਨਾਂ ਦਾ?
ਇਹਨਾਂ ਦੀ ਉਮਰ ਜਿਹੜੀ ਹੈਗੀ ਆ ਅਪਰੋਕਸੀਮੇਟਲੀ 20 ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ 20 ਤੋਂ 25 ਸਾਲ ਦੇ ਵਿੱਚ ਹੈਗੇ ਆ। ਬਾਕੀ ਇੱਕ ਪਲੱਸ 2 ਕਰ ਰਿਹਾ, ਇੱਕ ਖੇਤੀਬਾੜੀ ਕਰ ਰਿਹਾ ਹੈਗਾ, ਇੱਕ ਐਜ਼ it is Amanpreet ਜਿਹੜਾ ਸਰਕਾਰੀ ਟੀਚਰ ਹੈਗਾ ਤੇ ਇੱਕ ਸਕੂਲ ਦੀ ਬੱਸ ਚਲਾਉਂਦਾ ਜੀ ਬੰਦਾ।
ਲੁੱਟ ਤੋਂ ਪਹਿਲਾਂ ਰੈਕਿੰਗ ਕੀਤੀ ਗਈ ਸੀ ਕੁਛ ਇਹਨਾਂ ਇਨਫੋਰਮੇਸ਼ਨ ਇਕੱਠੀ ਕੀਤੀ ਹੋਈ?
ਹਾਂ, ਨੈਚੁਰਲੀ ਇਹਨਾਂ ਦੇ ਨਾਲ ਜਿਹੜਾ ਬੰਦਾ ਜਿਹੜਾ ਇੱਕ ਹੈਗਾ ਆਪਣਾ ਅਮਨਪ੍ਰੀਤ ਸਿੰਘ, ਜਿਹੜਾ ਇਹਨਾਂ ਦੇ ਘਰ ਦੇ ਲਾਗੇ ਰਹਿੰਦਾ ਸੀਗਾ, ਉਹਨੂੰ ਸਾਰੀ ਉੱਥੋਂ ਦਾ ਪਤਾ ਸੀਗਾ, ਉਹਨੇ ਸਾਰਾ ਇਹਨਾਂ ਨੂੰ ਵਿਖਾਇਆ ਸੀਗਾ ਤੇ ਸਾਰੀ ਰੈਕੀ ਉਹਨੇ ਕਰਵਾਈ ਸੀ।
ਅਮਨਪ੍ਰੀਤ ਦੀ ਦੋਸਤੀ ਸੀਗੀ ਉਸ ਪਰਿਵਾਰ ਦੇ ਨਾਲ?
ਉਹਨਾਂ ਦੇ ਨਾਲ ਗੁਆਂਢ 'ਚ ਵਿੱਚ ਰਹਿੰਦਾ ਸੀਗਾ। ਜਿੱਦਾਂ ਗੁਆਂਢੀਆਂ ਨੂੰ ਪਤਾ ਹੀ ਹੁੰਦਾ ਕਿ ਉਹਨਾਂ ਦਾ ਉੱਥੇ ਫਰਨੀਚਰ ਦਾ ਕੰਮ ਸੀਗਾ, ਆਉਂਦੇ ਜਾਂਦੇ ਉਹਨਾਂ ਕੋਲ ਪੈਸੇ ਹੁੰਦੇ ਨੇ, ਸੋ ਇਸ ਕਰਕੇ ਉਹਨਾਂ ਨੇ ਇਹ ਕੰਮ ਕੀਤਾ ਸੀਗਾ ਜੀ।
ਤੇ ਇਹਨਾਂ ਨੇ ਕੋਈ ਫਾਇਰ ਵੀ ਕੀਤਾ ਸੀ ਉੱਥੇ ਜੀ?
ਹਾਂ, ਇਹਨਾਂ ਨੇ ਦੋ ਫਾਇਰ ਕੀਤੇ ਸੀ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਜਦੋਂ ਉਹ ਕੀਤੇ ਸੀਗੇ।
ਇਹਨਾਂ ਦਾ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ?
ਨਹੀਂ, ਹਜੇ ਤੱਕ ਜਿਹੜੀ ਹਜੇ ਕੱਲ੍ਹ ਦੀ ਪੁੱਛਗਿੱਛ ਤੇ ਨਹੀਂ ਆਇਆ ਇਹਨਾਂ ਕੋਲ ਮਾਮਲਾ ਕੋਈ ਪਹਿਲਾਂ ਤੋਂ ਪਹਿਲਾਂ ਹੀ।
ਤੇ ਇਹ ਮਤਲਬ ਕਿੰਨੀ ਦੇਰ ਤੋਂ ਚਲਾ ਰਹੇ ਸੀ? ਕੁਛ ਇਹਨਾਂ ਦੀ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਹੋਵੇ?
ਹਜੇ ਇੰਟਰੋਗੇਸ਼ਨ ਜਿਹੜੀ ਹੈਗੀ ਇਹਦੀ ਪੁੱਛਗਿੱਛ ਕਰਕੇ ਫਿਰ ਹੀ ਤੁਹਾਨੂੰ ਅੱਗੇ ਕੁਛ ਦੱਸ ਪਾਵਾਂਗੇ।
ਇਹਨਾਂ ਨੇ ਵੈਪਨ ਕਿੱਥੋਂ ਲਿਆ ਤੇ ਉਹਦੇ ਬਾਰੇ ਕੋਈ ਪਤਾ ਲੱਗਿਆ?
ਵੈਪਨ ਜਿਹੜਾ ਹੈਗਾ ਉਹ ਜਿਹੜਾ ਸਾਡਾ ਅੱਗੇ ਫਰਦਰ ਚੱਲ ਰਹੀ ਹੈ ਇਨਵੈਸਟੀਗੇਸ਼ਨ, ਵੈਪਨ ਰਿਕਵਰ ਕਰ ਲਿਆ ਜੇ, ਕਿੱਥੋਂ ਆਇਆ ਕਿੱਥੇ ਨਹੀਂ ਆਇਆ ਉਹ ਮੈਂ ਹਜੇ ਨਹੀਂ ਦੱਸ ਸਕਦਾ ਇਸ ਸਟੇਜ 'ਤੇ, ਕਿਉਂਕਿ ਉਹਦੇ ਨਾਲ ਸਾਡਾ ਅਗਲਾ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ ਹੈ, ਸੋ ਬਾਅਦ 'ਚ ਦੱਸਿਆ ਜਾਏਗਾ ਜੀ।
ਤੇ ਚਾਰੋਂ ਤਿੰਨ ਸਾਰੇ ਦੋਸਤ ਨੇ ਆਪਸ ਦੇ, ਅਮਨਪ੍ਰੀਤ ਦੇ ਸੰਪਰਕ 'ਚ ਆਇਆ ਕਿਵੇਂ ਸੀ?
ਅਮਨਪ੍ਰੀਤ ਦੇ ਚਾਰੇ ਜਿਹੜੇ ਹੈਗੇ ਇੱਕ ਦੋਸਤ ਹੈਗੇ ਨੇ, ਸਾਰੇ ਆਪਸ ਨੂੰ ਇੱਕ ਦੂਜੇ ਨੂੰ ਜਾਣਦੇ ਸੀ।
ਤੇ ਹੋਰ ਤਾਂ ਨਹੀਂ ਕੋਈ ਇਹ 'ਚ ਇਨਵੋਲਵਮੈਂਟ ਸਰ ਇਸ ਤੋਂ ਇਲਾਵਾ?
ਨਹੀਂ, ਬਸ ਜੀ, thank you. ਬਾਕੀ ਤੁਹਾਨੂੰ ਦੂਜਾ ਕੇਸ ਦੱਸਦੇ ਹਾਂ।
ਜੀ ਬਿਲਕੁਲ ਬਿਲਕੁਲ ਠੀਕ।